ਸਤਿ ਸ਼੍ਰੀ ਅਕਾਲ ਜੀ। ਅੱਜ ਕਈ ਦਿਨਾਂ ਤੋਂ ਆਪਾਂ ਕੰਮ ਸ਼ੁਰੂ ਕਰਿਆ ਸੀ ਜੀ, ਕਿਉਂ ਮੀਂਹ ਨਾਲ ਇਹ ਪਹਿਲਾਂ ਹੀ ਭਰ ਗਈਆਂ ਸੀ ਨਿਵਾਂ ਜੀ। ਅਤੇ ਕਈ ਦਿਨਾਂ ਤੋਂ ਕੰਮ ਸ਼ੁਰੂ ਕਰਿਆ ਅਤੇ ਮੈਂ ਦੁਪਹਿਰੇ ਜੇ ਘਰੇ ਆਇਆ ਤਾਂ ਫਿਰ ਵੀ ਮੀਂਹ ਬਹੁਤ ਜ਼ਿਆਦਾ ਆਉਣ ਲੱਗ ਗਿਆ ਜੀ। ਐਂ ਲਾ ਲਓ ਹਫ਼ਤੇ ਬਾਅਦ ਕੰਮ ਸ਼ੁਰੂ ਕਰਿਆ ਤਾਂ ਮੀਂਹ ਬਹੁਤ ਜ਼ਿਆਦਾ ਆ ਗਿਆ। ਆਪਣੀ ਗਲੀ ਦੇ ਵਿੱਚ ਵੀ ਐਂ ਲਾ ਲਓ ਜੀ ਕਦੇ ਪਾਣੀ ਨਹੀਂ ਖੜ੍ਹਾ, ਪਰ ਅੱਜ ਇੰਨਾ ਜ਼ਿਆਦਾ ਮੀਂਹ ਆਇਆ ਵੀ ਆਪਣੇ ਬਾਹਰਲੇ ਪਾਸੇ ਗਲੀ ਦੇ ਵਿੱਚ ਵੀ ਮੀਂਹ ਪਾਣੀ ਬਹੁਤ ਖੜ੍ਹ ਗਿਆ ਸੀ। ਅਤੇ ਉੱਪਰ ਜਦੋਂ ਛੱਤ 'ਤੇ ਦੇਖਿਆ ਤਾਂ ਛੱਤ 'ਤੇ ਵੀ ਪਾਣੀ ਬਹੁਤ ਜ਼ਿਆਦਾ ਖੜ੍ਹ ਗਿਆ ਸੀ। ਬੁਲਬੁਲੇ ਬਣ ਬਣ ਜਾਈ ਜਾਵੇ ਪਾਣੀ। ਫਿਰ ਸ਼ਾਮ ਨੂੰ ਕਿਸੇ ਯਾਰ ਦੋਸਤ ਨੂੰ ਪੁੱਛਿਆ, ਉਹ ਕਹਿੰਦਾ ਮੈਂ ਬਾਜ਼ਾਰ ਚੱਲੂੰਗਾ। ਜਦੋਂ ਬਾਜ਼ਾਰ ਗਏ, ਉਹਦੇ ਨਾਲ ਬਾਜ਼ਾਰ ਗੱਡੀ 'ਤੇ ਗਏ। ਮੈਂ ਕਿਹਾ ਯਾਰ ਆਪਣੇ ਕੰਮ 'ਤੇ ਗੇੜਾ ਮਾਰ ਆਈਏ। ਉਹ ਕਹਿੰਦਾ ਚੱਲ। ਚੌਂਕ 'ਤੇ ਦੇਖਿਆ ਤਾਂ ਚੌਂਕ 'ਤੇ ਪਾਣੀ ਬਹੁਤ ਜ਼ਿਆਦਾ ਜੀ। ਬਠਿੰਡਾ ਚੌਂਕ 'ਤੇ ਬਹੁਤ ਜ਼ਿਆਦਾ ਪਾਣੀ, ਚੈੱਕ ਕਰੋ ਜੀ। ਅਤੇ ਜਦੋਂ ਕੰਮ ਕੋਲੇ ਪਹੁੰਚੇ ਜੀ, ਅਤੇ ਕੰਮ ਕੋਲੇ ਉਹੀ ਹਾਲ, ਨਿਵਾਂ ਫੇਰ ਪਾਣੀ ਨਾਲ ਭਰੀਆਂ ਪਈਆਂ ਜੀ। ਅੱਜ ਹੀ ਕੰਮ ਸ਼ੁਰੂ ਕਰਿਆ ਸੀ, ਅੱਜ ਫਿਰ ਮੀਂਹ ਆ ਗਿਆ ਜੀ। ਚੈੱਕ ਕਰੋ ਜੀ। ਅਤੇ ਕੱਲ੍ਹ ਨੂੰ ਲਾਵਾਂਗੇ ਜੀ ਫੇਰ ਬੰਦੇ ਅਤੇ ਨਾਲ ਲਾ ਕੇ ਪਾਣੀ ਪੂਣੀ ਕਢਾ ਕੇ ਕੰਮ ਸ਼ੁਰੂ ਕਰਾਂਗੇ ਜੀ, ਨਹੀਂ ਤਾਂ ਫਿਰ ਮੀਂਹ ਆਉਣ ਦੇ ਚਾਂਸ ਆ। ਧੰਨਵਾਦ ਜੀ, ਫੋਲੋ ਕਰਿਓ।